ਆਹ ਕੁਝ ਇੰਡੀਅਨ ਐਕਸਪ੍ਰੈਸ ਦੀ ਖਬਰ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ। ਦੇਖੋ, ਪਹਿਲੀ ਗੱਲ ਤਾਂ ਇਹ ਬਿਆਨ ਕਿਹਦਾ ਹੈ? ਭਾਰਤ ਦੇ ਕੇਂਦਰੀ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਚੌਹਾਨ ਦਾ ਬਿਆਨ ਹੈ ਇਹ। ਇਹਨਾਂ ਦਾ ਕਹਿਣਾ ਕੀ ਹੈ? ਇਹ ਕਹਿੰਦੇ ਕਿ ਪਿਛਲੇ ਕਈ ਸਾਲਾਂ ਤੋਂ ਖੇਤੀਬਾੜੀ ਦੇ ਵਿੱਚ ਧੜੱਲੇ ਦੇ ਨਾਲ ਵੱਖ-ਵੱਖ ਤੀਹ ਹਜ਼ਾਰ ਪ੍ਰੋਡਕਟ ਬਿਨਾਂ ਕਿਸੇ ਰੋਕ ਟੋਕ ਤੇ, ਬਿਨਾਂ ਚੈਕਿੰਗ ਤੇ ਧੜੱਲੇ ਨਾਲ ਵਿਕ ਰਹੇ ਸੀਗੇ। ਜਦੋਂ ਅਸੀਂ ਦੋ ਹਜ਼ਾਰ ਇੱਕੀ ਚ ਆ ਕੇ ਇਹਨਾਂ ਨੂੰ ਕਿਹਾ ਕਿ ਆਓ ਵੀ ਕਾਨੂੰਨ ਦੇ ਥੱਲੇ ਆਓ, ਤੇ ਤੀਹ ਹਜ਼ਾਰ ਚੋਂ ਕੇਵਲ ਅੱਠ ਹਜ਼ਾਰ ਰਹਿ ਗਏ। ਅਸੀਂ ਉਹਨਾਂ ਨੂੰ ਕਿਹਾ ਕਿ ਆਓ ਟੈਸਟਿੰਗ ਕਰਾਓ, ਤਾਂ ਕੇਵਲ ਸਾਢੇ ਛੇ ਸੌ ਰਹਿ ਗਏ, ਤੇ ਇਹ ਸਾਢੇ ਛੇ ਸੌ ਵੀ ਹਜੇ ਇਹਨਾਂ ਦੀ ਟੈਸਟਿੰਗ ਹੋਣੀ ਹੈ, ਤੇ ਉਸ ਤੋਂ ਕਿੰਨੇ ਪਾਸ ਹੁੰਦੇ ਉਹ ਬਾਅਦ ਦੀ ਗੱਲ ਹੈ। ਤਾਂ ਕੀ ਇਹ ਅਚੰਭੇ ਦੀ ਗੱਲ ਨਹੀਂ ਹੈਗੀ ਕਿ ਜਿਹੜੀਆਂ ਚੀਜ਼ਾਂ ਤੁਸੀਂ bio stimulant ਖੇਤ ਦੀ growth ਵਧਾਉਣ ਵਾਸਤੇ, ਖੇਤ ਨੂੰ ਹਰਾ ਭਰਾ ਕਰਨ ਵਾਸਤੇ, ਬੂਟੇ ਦਾ ਝਾੜ ਵਧਾਉਣ ਵਾਸਤੇ, ਮੈਂ ਤਾਂ ਤੁਹਾਨੂੰ ਅਕਸਰ ਹੀ ਕਹਿੰਦਾ ਹੁੰਦਾ ਕਿ ਇਹਨਾਂ ਨਾਲ ਝਾੜ ਨਹੀਂ ਜਿਹੜੇ ਹੈਗੇ ਵਧਣੇ, ਲੇਕਿਨ ਆਪਾਂ ਕਿੰਨੇ ਹਜ਼ਾਰ ਉਹ ਪਾ ਰਹੇ ਸੀਗੇ। ਸਰਕਾਰ ਮੰਨਦੀ ਹੈ ਕਿ ਤੀਹ ਹਜ਼ਾਰ ਪ੍ਰੋਡਕਟ ਇੱਥੇ ਵਿਕਦਾ ਸੀਗਾ, ਤੇ ਜਦੋਂ ਅਸੀਂ ਦੋ ਹਜ਼ਾਰ ਇੱਕੀ ਚ ਆ ਕੇ ਗੱਲ ਕੀਤੀ ਕਿ ਆਓ ਚੈੱਕ ਕਰਾਓ, ਉਹਨੂੰ ਕਾਨੂੰਨ ਦੇ ਥੱਲੇ ਲਿਆਓ, ਤੇ ਤੀਹ ਹਜ਼ਾਰ ਚੋਂ ਕੇਵਲ ਅੱਠ ਹਜ਼ਾਰ ਰਹਿ ਗਿਆ। ਤੇ ਅੱਠ ਹਜ਼ਾਰ ਨੂੰ ਕਿਹਾ ਕਿ ਆਓ ਵੀ ਹੁਣ ਤੁਹਾਡੀ ਚੈਕਿੰਗ ਕਰੀਏ, ਤਾਂ ਅੱਠ ਹਜ਼ਾਰ ਚੋਂ ਸਾਢੇ ਛੇ ਸੌ ਰਹਿ ਗਿਆ, ਤੇ ਸਾਢੇ ਛੇ ਸੌ ਵੀ ਹਜੇ ਟੈਸਟਿੰਗ ਦੇ ਅੰਡਰ ਹੈ ਕਿ ਕਿੰਨੇ ਬਚਦੇ ਕਿੰਨੇ ਨਹੀਂ ਬਚਦੇ। ਇਸ ਤੋਂ ਵੀ ਵੱਡੀ ਗੱਲ, ਕੇਂਦਰੀ ਮੰਤਰੀ ਨੇ ਇਹ ਸਾਫ਼ ਤੇ ਸਪਸ਼ਟ ਕੀਤਾ ਕਿ ਉਹ bio stimulant ਜਿਹੜੇ ਪਸ਼ੂਆਂ ਤੋਂ ਬਣੇ ਹੋਏ ਹੈ, ਉਹਨਾਂ ਦੀ ਕੁਝ ਫਸਲਾਂ ਤੇ ਰੋਕ ਲਾਤੀ। ਇਹ ਕੀ ਆ ਗਿਆ ਭਾਈ? ਭਾਰਤ ਇੱਕ ਧਾਰਮਿਕ ਦੇਸ਼ ਹੈ ਜਿੱਥੇ ਲੋਕ ਬਹੁਤ ਸਾਰੇ ਲੋਕ ਸ਼ਾਕਾਹਾਰੀ ਹੈ, ਤਾਂ ਇੱਥੇ ਇਹੋ ਜਿਹੇ bio stimulant ਬਾਜ਼ਾਰ ਦੇ ਵਿੱਚ ਚੱਲ ਰਹੇ ਸੀਗੇ ਜਿਹੜੇ ਕਿ ਸੂਰ ਦੇ ਮਾਸ ਤੋਂ ਬਣੇ ਹੋਏ ਸੀਗੇ, ਕੁੱਕੜਾਂ ਦੇ ਖੰਭਾਂ ਤੋਂ ਬਣੇ ਹੋਏ ਸੀਗੇ, ਪਸ਼ੂਆਂ ਦੀ ਚਮੜੀ ਤੋਂ ਬਣੇ ਹੋਏ ਸੀਗੇ, ਪਸ਼ੂਆਂ ਦੇ ਵਾਲਾਂ ਤੋਂ ਬਣੇ ਹੋਏ ਸੀਗੇ, ਮੱਛੀ ਤੋਂ ਬਣੇ ਹੋਏ ਸੀਗੇ। ਤਾਂ ਉਹ bio stimulant ਉਹਨਾਂ ਤੋਂ ਬਣੇ ਹੋਏ ਅੱਜ ਲਿਆ ਕੇ ਕਿਸੇ ਨੇ ਪਾਲਕ ਤੇ ਛਿੜਕ ਤੇ growth ਕਰਾਉਣ ਵਾਸਤੇ, ਕੱਲ੍ਹ ਨੂੰ ਪਾਲਕ ਉਹ ਚੱਕ ਕੇ ਸਾਡੀ ਟੇਬਲ ਤੇ ਆ ਗਈ। ਅਸੀਂ ਤਾਂ ਜੀ ਸ਼ਾਕਾਹਾਰੀ ਹੁੰਨੇ ਆ, ਅਸੀਂ ਤਾਂ ਮੁਰਗੇ ਨੂੰ ਹੱਥ ਨਹੀਂ ਲਾਉਂਦੇ, ਅਸੀਂ ਜਿਹੜਾ ਹੈਗਾ ਆਂਡੇ ਨੂੰ ਹੱਥ ਨਹੀਂ ਲਾਉਂਦੇ, ਲੇਕਿਨ ਅਸੀਂ ਕਿਹੜੀ ਪਾਲਕ ਖਾ ਰਹੇ ਹਾਂ ਜਿਹਦੇ 'ਚ ਸੂਰ ਦੇ ਮਾਸ ਤੋਂ ਤਿਆਰ bio stimulant ਵਰਤਿਆ ਜਾ ਰਿਹਾ ਸੀਗਾ। ਮੈਂ ਤਾਂ ਨਹੀਂ ਕਹਿ ਰਿਹਾ ਇਹ, ਇਹ ਖਬਰ ਤੁਹਾਡੇ ਸਾਹਮਣੇ ਹੈ, ਭਾਰਤ ਦੇ ਕੇਂਦਰੀ ਮੰਤਰੀ ਕਹਿ ਰਹੇ ਨੇ। ਤਾਂ ਫਿਰ ਮੇਰੀ ਤੁਹਾਨੂੰ ਬੇਨਤੀ ਇੱਕ ਹੈ ਯਾਰ, ਕਿੰਨੀ ਦੇਰ ਤੱਕ ਇਸ ਤਰੀਕੇ ਦੇ ਨਾਲ ਆਪਾਂ ਗੁੰਮਰਾਹ ਹੁੰਦੇ ਰਵਾਂਗੇ? ਆਪਾਂ ਦੋ ਜਾਂ ਤਿੰਨ ਫਸਲਾਂ ਉਗਾਉਂਦੇ ਹਾਂ, ਹਰ ਫਸਲ ਨੂੰ ਇੱਕ ਇੱਕ ਦੋ ਦੋ ਬਿਮਾਰੀਆਂ ਲੱਗਦੀਆਂ, ਕਿਹੜੇ ਕਿਹੜੇ ਪੋਸ਼ਕ ਤੱਤ ਹੈ ਉਹਦੇ ਬਾਰੇ ਆਪਾਂ ਥੋੜ੍ਹੇ ਜਿਹੇ ਨੋਟਸ ਬਣਾ ਲਈਏ, ਆਪਾਂ ਪੜ੍ਹ ਲਈਏ ਤੇ ਆਪਾਂ ਜਿਹੜੇ ਹੈਗੇ ਵਾਰੇ ਨਿਆਰੇ ਹੋ ਜਾਣਗੇ। ਨਹੀਂ ਤਾਂ ਏਸੀ ਕਮਰੇ 'ਚ ਬੈਠਣ ਵਾਲੇ ਬੰਦੇ ਸਾਨੂੰ ਰਾਇਆਂ ਦੇਣਗੇ ਕਿ ਤੁਸੀਂ ਕੀ ਕਰਨਾ ਹੈ, ਸਾਨੂੰ ਚੈਲੰਜ ਕਰਨਗੇ ਤੁਸੀਂ ਕੀ ਕਰਨਾ ਹੈ। ਇਸ ਕਰਕੇ ਜੇ ਕਿਸਾਨ ਦਾ ਪੁੱਤ ਪੜ੍ਹ ਜਾਵੇ, ਕਿਸਾਨ ਦਾ ਪੜ੍ਹਨ ਦਾ ਮਤਲਬ ਕਿ ਕਿਤਾਬੀ ਪੜ੍ਹਾਈ ਨਹੀਂ ਮੈਂ ਗੱਲ ਕਰ ਰਿਹਾ, ਪੜ੍ਹਨ ਦਾ ਮਤਲਬ ਹੈਗਾ ਕਿ ਆਪਦੇ ਬਜ਼ੁਰਗਾਂ ਤੋਂ ਗਿਆਨ ਲੈ ਲਓ। ਤੁਹਾਡੇ ਬਜ਼ੁਰਗ ਕੀ ਜਿਹੜਾ ਹੈਗਾ ਸਪਰੇਆਂ ਦੇ ਨਾਲ ਕਣਕ ਕਰਦੇ ਸੀਗੇ? ਤੁਹਾਡੇ ਬਜ਼ੁਰਗ ਕੀ ਸਪਰੇਆਂ ਦੇ ਨਾਲ ਜਿਹੜਾ ਹੈਗਾ ਝੋਨਾ ਪੈਦਾ ਕਰਦੇ ਸੀਗੇ? ਅੱਜ ਤੋਂ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਹੀ ਤੁਹਾਡੇ ਬਜ਼ੁਰਗਾਂ ਨੇ ਜਿਹੜਾ ਹੈਗਾ ਸੌ ਮਣ ਝੋਨੇ ਦਾ ਝਾੜ ਦੇਣਾ ਸ਼ੁਰੂ ਕਰਤਾ ਸੀਗਾ। ਪੁੱਛੋ ਜਾ ਕੇ ਮਾਝੇ ਵਾਲਿਆਂ ਨੂੰ ਜਾ ਕੇ। ਤਾਂ ਅੱਜ ਝਾੜ ਉੱਥੇ ਦਾ ਉੱਥੇ ਪਿਆ ਹੈ, ਉਹ ਇੰਨੀਆਂ ਸਪਰੇਆਂ ਨਹੀਂ ਕਰਦੇ ਸੀਗੇ। ਇਸ ਕਰਕੇ ਦੁਬਾਰਾ ਤੋਂ ਗਿਆਨ ਹਾਸਲ ਕਰ ਲਓ, ਲੁੱਟ ਤੋਂ ਬਚੋਗੇ।